ਸਤਿ ਸ਼੍ਰੀ ਅਕਾਲ ਜੀ, ਲਿਵ ਔਨ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਚੰਦਭਾਨ ਦੇ ਵਿੱਚ ਖੜੀ ਹੋਈ ਹਾਂ। ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਮਾਮਲਾ ਦੇਖਿਆ ਹੈ ਜਿਸ ਦੇ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਸਮੱਸਿਆ ਸੀ। ਆ ਮੇਰੇ ਪਿੱਛੇ ਉਹ ਨਾਲੀ ਹੈ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇੱਕ ਵਾਰ ਦਿਖਾ ਦਿੱਤੀ ਜਾਵੇ। ਇੱਥੇ ਬੰਨਾ ਹੈ ਜਿਹੜਾ ਉਹ ਲਾਇਆ ਗਿਆ ਹੈ ਅ, ਔਰ ਇਲਜ਼ਾਮ ਇਹ ਸੀ ਕਿ ਪੀਣ ਵਾਲਾ ਪਾਣੀ ਵਾਲੀ ਜਿਹੜੀ ਪਾਈਪ ਹੈ ਉਹ ਇਹਦੇ ਥੱਲੇ ਹੈ, ਇਹਨਾਂ ਦਾ ਕਹਿਣਾ ਹੈ, ਤੇ ਇਹਦਾ ਜਿਹੜਾ ਪਾਣੀ ਹੈ ਉਹ ਲੀਕ ਹੋ ਕੇ ਉਸ ਨਾਲੀ 'ਚ ਪੈਂਦਾ ਸੀ ਤੇ ਲੋਕਾਂ ਨੂੰ ਦਿੱਕਤ ਸੀ। ਆਹ ਘਰ ਹੈ ਜਿਨ੍ਹਾਂ ਦੀ ਪਾਣੀ ਦੀ ਨਿਕਾਸੀ ਦੀ ਸਮੱਸਿਆ ਹੈ ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚੰਦਭਾਨ ਦੇ ਵਿੱਚ ਜੋ ਕੁਝ ਹੋਇਆ ਉਹਦੇ ਵਿੱਚ ਇੱਕ ਪੀੜਤ ਪਰਿਵਾਰ ਹੋਰ ਵੀ ਹੈ ਜਿਨ੍ਹਾਂ ਦੇ ਘਰ ਦੇ ਉੱਤੇ ਅਟੈਕ ਕੀਤਾ ਗਿਆ, ਜਿਹਦਾ ਸ਼ਾਇਦ ਦੋਨੇ ਪਾਰਟੀਆਂ ਨਾਲ ਕੋਈ ਸਬੰਧ ਨਹੀਂ ਸੀ, ਪਰ ਉਸ ਦੇ ਘਰ ਦੇ ਉੱਤੇ ਅੰਨ੍ਹੇਵਾਹ ਰੋੜੇ ਚਲਾਏ ਗਏ। ਅਸੀਂ ਇਸ ਵਕਤ ਛੱਤ ਤੇ ਖੜੇ ਹਾਂ ਤੇ ਤੁਸੀਂ ਦੇਖੋ ਕਿ ਕਿੰਨੀ ਤਾਦਾਦ ਦੇ ਵਿੱਚ ਇੱਥੇ ਡਲੇ ਪਏ ਆ, ਰੋੜੇ ਪਏ ਆ। ਕਿੰਨੇ ਕੁ ਜਾਣੇ ਸੀ ਬਾਪੂ ਜੀ, ਕੁਝ ਪਤਾ ਹੈ ਜਾਂ ਤੁਸੀਂ ਪਾਸੇ ਹੀ ਜਾ ਕੇ ਬਹਿ ਗਏ ਸੀ?
ਨਾ, ਉਹ ਜਮਾ ਸਾਰੀ ਸੜਕ ਭਰੀ ਸੀ।
ਅੱਛਾ, ਤੇ ਉਹਨਾਂ ਕੋਲ ਕੀ ਕੁਛ ਸੀ? ਡਲੇ ਹੋ ਗਏ?
ਆ ਡਲੇ।
ਅੱਛਾ।
ਹਾਂ, ਤੇ ਕੁਹਾੜੀਆਂ ਜਿਹੜੇ ਉਹ ਗੇਟ ਵੱਜਿਆ, ਉਹ ਹੁਣ ਉਹ ਪੁਲਿਸ ਵਾਲੇ ਵੇਖ ਕੇ ਗਏ ਆ।
ਔਰ ਇੱਕ ਗੱਲ ਇਹ ਸਾਹਮਣੇ ਆ ਰਹੀ ਸੀ ਕਿ ਭਾਈ ਥੱਲੇ ਪਾ- ਪੀਣ ਵਾਲੇ ਪਾਣੀ ਦੀ ਪਾਈਪ ਹੈ ਤੇ ਉੱਤੇ ਜਿਹੜੇ ਗੰਦੇ ਪਾਣੀ ਦੀ ਪਾਈਪ ਸੀਗੀ ਤੇ ਜ਼ਿਮੀਂਦਾਰਾਂ ਅ, ਦਾ ਜਿਹੜਾ ਪਾਣੀ ਸੀ ਉਹ ਪੀਣ ਵਾਲੇ ਪਾਣੀ ਨੂੰ ਖਰਾਬ ਕਰ ਰਿਹਾ।
ਨਹੀਂ ਮੈਡਮ ਸਾਹਿਬ, ਇਹ ਕੋਈ ਪੀਣ ਵਾਲੇ ਪਾਣੀ ਦਾ ਨਿਕਾਸ ਹੀ ਨਹੀਂ। ਦੋ ਦੋ ਹਜ਼ਾਰ ਬਾਰਾਂ ਤੋਂ ਤਾਂ ਬੰਦ ਹੈ ਮੈਡਮ ਸਾਹਿਬ ਸਾਡਾ ਵਾਟਰ ਬਾਕਸ।
ਤੁਸੀਂ ਆਪ ਦੇਖ ਕੇ ਅੰਦਾਜ਼ਾ ਲਾਓ ਕਿ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਸਪਲਾਈ ਹੈ ਜਿਹੜੀ ਉਹ ਪਿੰਡ ਨੂੰ ਦਿੱਤੀ ਗਈ ਹੋਊਗੀ? ਇੰਨਾ ਗੰਦਾ ਪਾਣੀ ਹੈ ਇੱਥੇ। ਸਵਾਲ ਇਹ ਉੱਠਦਾ ਹੈ ਕਿ ਐਡਾ ਵੱਡਾ ਝੂਠ ਕਿਉਂ ਬੋਲਿਆ ਗਿਆ? ਕਿਉਂ ਇਸ ਪਿੰਡ ਦੇ ਮ- ਮਸਲੇ ਨੂੰ, ਇੱਕ ਛੋਟਾ ਜਿਹਾ ਮਸਲਾ, ਚਾਰ ਕੁ ਘਰਾਂ ਦਾ ਮਸਲਾ ਸੀ, ਇਹਨੂੰ ਜਾਤੀ ਵਾ- ਅਹ ਮਸਲਾ ਹੈ ਜਿਹੜਾ ਉਹ ਮਨਾਇਆ ਗਿਆ? ਆ ਤੁਸੀਂ ਦੇਖ ਸਕਦੇ ਹੋ, ਇੱਥੇ ਤਾਂ ਵਾਕਈ ਨਸ਼ੇੜੀ ਆਉਂਦੇ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਹੈ ਵਾਟਰ ਬਾਕਸ ਦਾ, ਤੇ ਇਹ ਕਹਿੰਦੇ ਆ ਕਿ ਸਾਡੇ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਦੂਸ਼ਿਤ ਹੋ ਰਿਹਾ ਸੀ। ਪੰਚਾਇਤ ਤਾਂ ਤੁਹਾਡੀ ਹੀ ਹੈ, ਐਸਸੀ ਭਾਈਚਾਰੇ ਦੀ ਹੈ।
ਐਸਸੀ ਐਸੀਆਂ ਨੇ ਫਿਰ ਰੋਕਤਾ ਸਾਨੂੰ ਮੈਡਮ।
ਤੋ ਐਸਸੀ ਘਰਾਂ ਨੂੰ ਹੀ ਦਿੱਕਤ ਹੈ ਤੇ ਐਸਸੀ ਭਾਈਚਾਰਾ ਹੀ ਰੋਕਦਾ।
ਐਸੀਆਂ ਨੇ ਰੋਕਤਾ, ਹਾਂਜੀ।
ਉਹਦੇ ਵਿੱਚ ਤਾਂ ਇਹ ਬਣਾਇਆ ਜਾ ਰਿਹਾ ਮੁੱਦਾ ਕਿ ਐਸਸੀ ਤੇ ਜਨਰਲ ਕੈਟਾਗਰੀ ਦਾ।
ਨਹੀਂ ਮੈਡਮ, ਆਹ ਤੁਹਾਡੇ ਸਾਹਮਣੇ ਆ ਜੀ, ਅਸੀਂ ਕੋਈ ਗੱਪ ਨਹੀਂ ਮਾਰਿਆ ਜੀ। ਐਸਸੀ ਜਨਰਲ ਦਾ ਕੋਈ ਮੁੱਦਾ ਨਹੀਂ ਇਹ ਜੀ। ਸਾ- ਹਾਂ।
ਤੁਸੀਂ ਚਾਰੇ ਘਰ ਕਿਹੜੇ ਕਿਹੜੇ ਘਰ ਹੈ ਔਰ ਉਹਦੇ ਵਿੱਚ ਕੁਲਦੀਪ ਸਿੰਘ ਦਾ ਵੀ ਘਰ ਹੈ। ਕੁਲਦੀਪ ਸਿੰਘ ਦੇ ਘਰ ਦੀ ਵੀ ਨਿਕਾਸੀ ਨਹੀਂ ਹੋ ਰਹੀ ਪਾਣੀ ਦੀ?
ਨਹੀਂ, ਇਹਦੀ ਹੋ ਰਹੀ ਹੈ ਜੀ, ਇਹਦੀ ਅੱਗੇ ਜਾ ਕੇ ਹੋ ਰਹੀ ਹੈ ਇੱਥੋਂ।
ਫਿਰ ਧਰਨਾ ਉਹ ਦੇ ਰਿਹਾ ਹੈ, ਨਿਕਾਸੀ ਦੀ ਦਿੱਕਤ ਤੋਂ।
ਗਮਦੂਰ ਸਿੰਘ ਨੇ ਐਸਐਚਓ ਨੂੰ ਦਰਖਾਸਤ ਦੇ ਆਂਦੀ, ਇੱਕ ਵੀਡੀਓ ਦਫ਼ਤਰ ਚ ਦੇ ਆਂਦੀ ਨਿਕਾਸੀ ਵੇਖ ਕੇ ਤੇ ਦੇ ਵੀ ਪਾ ਕਰੋ ਸਾਡਾ ਹੱਲ।
ਪਾਣੀ ਦੀ ਨਿਕਾਸੀ ਨੂੰ ਲੈ ਕੇ। ਹਾਂ। ਠੀਕ ਹੈ।
ਤੇ ਉਹ ਚਾਰ ਵਜੇ ਨੇ ਐਸਐਚਓ ਨੇ ਇਹਨੂੰ ਫੋਨ ਕਰਿਆ ਕੁਲਦੀਪ ਸਿੰਘ ਨੂੰ ਵੀ ਤੇਰੇ ਤੇ ਦਰਖਾਸਤ ਆਈ ਆ।
ਹਾਂ।
ਇਹਨੇ ਦਰਖਾਸਤ ਆ ਨਾ, ਮੈਂ ਨਹੀਂ ਆਉਂਦਾ, ਤੂੰ ਮੇਰੇ ਕੋਲੇ ਆ, ਐਸਐਚਓ ਨੂੰ ਆਂਦਾ।
ਅੱਛਾ।